ਇਹਨਾਂ ਦਾ ਕਿਤੇ ਜੀ ਨਹੀਂ ਲੱਗਦਾ। ਉਹਨੂੰ ਪਤਾ ਪਿਓ ਨਾਲ ਨਸ਼ਾ ਨੁਸ਼ਾ ਧੋਣਾ ਧਾਣਾ ਹੁੰਦਾ। ਇਹ ਟਰਾਲੀ ਨਹੀਂ ਨਾ ਟਰਾਲੀ ਬਣਾਈ ਆ।
ਕੱਲ ਦੀ ਬਾਰਿਸ਼ ਪੈਣ ਡਈ, ਅਜੇ ਤੱਕ ਨਹੀਂ ਹਟਣ ਡਈ।
ਹੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਕਿਵੇਂ ਜੇ ਸਾਰੇ? ਉਮੀਦ ਆ ਵੀ ਠੀਕ ਠਾਕ ਹੋਵੋਗੇ। ਲਓ ਜੀ, ਸਵੇਰ ਦੇ 10 ਵੱਜ ਗਏ ਨੇ ਤੇ ਇੱਧਰ ਪਾਤੇ ਆਪਾਂ ਕੱਪੜੇ। ਪਰਸੋਂ ਦੇ ਧੋਤੇ ਹੀ ਅੰਦਰ ਪਾਏ ਸੀ ਕਿਉਂਕਿ ਲਗਾਤਾਰ ਬਾਰਿਸ਼ ਹੋਣ ਡਈ ਰਾਤ ਦਿਨ, ਤੇ ਉਹ ਸਿੱਲੇ ਸਿੱਲੇ। ਹੁਣ ਧੁੱਪ ਲੱਗੀ ਆ, ਬਾਰਿਸ਼ ਹਟੀ ਆ ਤੇ ਹੁਣ ਧੁੱਪੇ ਪਾਏ। ਜਿੰਨਾ ਤੱਕ ਇਹਨਾਂ ਨੂੰ ਧੁੱਪ ਨਹੀਂ ਲੱਗਦੀ, ਓਨਾ ਤੱਕ ਕੱਪੜਿਆਂ 'ਚ ਸਮੈਲ ਜਿਹੀ ਆਉਂਦੀ ਰਹਿੰਦੀ ਆ। ਤੇ ਹੁਣ ਧੁੱਪੇ ਪਾਏ ਆਪਾਂ ਤੇ ਵੇਖੋ ਪਾਣੀ ਪਿੱਛੇ ਕਿੰਨਾ ਜ਼ਿਆਦਾ ਵਾ। ਤੇ ਹੁਣ ਆਪਾਂ ਚੱਲੇ ਆ ਮੈਡੀਸਿਨ ਲੈਣ ਡਿਸਪੈਂਸਰੀ 'ਚ, ਤੇ ਫਿਰ ਮਿਲਦੇ ਆ। ਹੁਣ ਦਵਾਈ ਲੈ ਕੇ ਆਈਏ ਪਹਿਲਾਂ, ਕਿਉਂਕਿ ਪਾਣੀ ਦੇ ਵਿੱਚੋਂ ਦੀ ਲੰਘ ਲੰਘ ਕੇ ਨਾ ਪੈਰਾਂ ਜਿਹੀਆਂ ਤੇ ਖਾਰਸ਼ ਬੜੀ ਹੋਣ ਲੱਗ ਪਈ ਉਂਗਲਾਂ ਤੇ, ਤੇ ਉਹ ਜ਼ਖਮ ਜਿਹੇ ਹੋ ਗਏ ਆ। ਤੇ ਹੁਣ ਮੈਂ ਉਹਨਾਂ ਲਈ ਦਵਾਈ ਲੈਣ ਚੱਲੀ ਆ। ਪਿੱਛੋਂ ਵੇਖੋ ਬਿਲਕੁਲ ਦਰਿਆ ਬਣਿਆ ਹੋਇਆ। ਇੱਧਰ ਵੀ ਵੇਖੋ ਸਾਡੀ ਬੈਕ ਸਾਈਡ ਪਾਣੀ।
ਆਹ ਬੱਦਲ ਫੇਰ ਆਇਆ ਲੈ।
ਆਹੋ, ਕਿੱਥੋਂ ਤੱਕ ਪਾਣੀ ਆ ਗਿਆ ਵੇ।
ਆਹ ਜਿਹੜੇ ਨਾ ਬੋਰੇ ਭਰਾਏ ਆ ਡੁੱਬੇ।
ਕਿੰਨਾ ਨੇ? ਹੈਂ। ਮੈਂ ਤਾਂ ਆਖਿਆ ਖਰੇ ਇਹ ਹਸਪਤਾਲ ਬੰਦ ਹੋ ਗਿਆ ਹੋਣਾ ਵੀ ਛੁੱਟੀਆਂ ਪੈ ਗਈਆਂ ਹੋਣੀਆਂ।
ਕਿੱਦਾਂ?
ਲਓ ਜੀ, ਦਵਾਈ ਆਪਾਂ ਲੈ ਲਈ ਆ, ਹੁਣ ਚੱਲੀਏ ਘਰ। ਲਓ ਜੀ, ਇੱਧਰ ਵੇਖੋ ਸਾਡੇ ਪਿੰਡਾਂ ਦੇ ਵਿੱਚ ਪਾਣੀ ਲਾਇਆ ਵੇ।
ਏਦਾਂ ਦਾ ਲੱਗਦਾ ਈ।
ਵੇਖ ਕਿੰਨਾ ਪਾਣੀ ਆ। ਵੇਖੋ ਨੂਨਾ ਬਰਕਤਾਂ ਦੇ ਵਿੱਚ ਕਿੰਨਾ ਕਿੰਨਾ ਪਾਣੀ ਆ। ਸਿਰਫ ਉੱਚੇ ਉੱਚੇ ਘਰਾਂ 'ਚ ਨਹੀਂ ਹੈਗਾ, ਬਾਕੀ ਟੋਟਲ ਜਿਹੜੇ ਆ ਨੀਵੇਂ ਘਰ ਨੇ ਉਹਨਾਂ ਦੇ ਵਿੱਚ ਸਾਰਿਆਂ 'ਚ ਪਾਣੀ ਆ। ਤਾਂ ਨਹੀਂ ਇਹਨਾਂ ਨੇ ਡੁੱਬਣਾ। ਇਹ ਤਾਂ ਸਾਨੂੰ ਮਜ਼ਾਕ ਕਰਦਾ ਰਹਿੰਦਾ ਹਨਾ। ਇੱਧਰ ਵੇਖੋ
ਆਇਆ ਨੀ ਕੋਈ ਬੰਦਾ।
ਕਿੰਨਾ ਕਿੰਨਾ ਪਾਣੀ। ਹੌਲੀ ਚਲਾ ਤੂੰ ਤਾਂ ਭਜਾਉਣਾ ਬੜਾ ਵੇ।
ਲੱਡੂ ਬਣਿਆ ਨੀ ਡੱਡੂ ਅਜੇ?
ਅੱਜ ਤਾਂ ਪਾਣੀ ਲੱਥਾ ਵਾ।
ਇਹ ਡੱਡੂ ਫੁੱਲ ਕੇ ਬਾਹਰ ਆਉਣਾ ਅੱਜ।
ਬਹੁਤਾ ਬਣਾ ਕੰਡੇ ਤੇ ਵਿਆਹ ਕਰ। ਅੱਜ ਥੋੜਾ ਲੱਭਣ ਡਿਆ ਈ ਉਹ ਦੰਦ ਕਮਾਦ ਕਮੂਦ ਹਨਾ। ਅੱਜ ਪਾਣੀ ਲੱਥਾ ਥੋੜਾ ਦਰਿਆ ਦਾ ਤੇ ਇੱਧਰ ਦੀ ਸਾਈਡ ਵੇਖੋ, ਇੱਧਰ ਸਾਈਡ ਦੂਜਾ ਦਰਿਆ ਬਣ ਗਿਆ ਵਾ। ਦਵਾਈ ਆਪਾਂ ਲੈ ਆਂਦੀ ਆ।
ਅੱਬੇ ਬਹਿ ਜਾ।
ਹਾਏ, ਇੰਨੀ ਮੁਸ਼ਕ ਆਉਣ ਡਈ ਨਾ ਇੱਥੋਂ। ਉਹ ਜਿਹੜੀ ਗਾਈ ਮੜੀ, ਉਹ ਰੁੜੀ ਨਹੀਂ ਗਾੜੀ ਲੱਗਦੀ ਹਨਾ। ਓਏ ਹੋਏ, ਧਿਆਨ ਨਾਲ, ਧਿਆਨ ਨਾਲ। ਇੱਧਰ ਵੇਖੋ, ਸਾਡੇ ਘਰ ਦੇ ਲਾਗੇ ਬਿਲਕੁਲ ਪਾਣੀ। ਇੱਧਰ ਵੇਖੋ, ਸੇਵਾ ਦੀਆਂ ਟਰਾਲੀਆਂ ਆਈਆਂ ਮਿੱਟੀ ਵਾਲੀਆਂ, ਜਿਹੜੇ ਬੋੜੇ ਲੱਗਦੇ ਆ, ਬੋੜੇ ਭਰ ਭਰ ਲਗਾਏ ਜਾਂਦੇ ਨੇ। ਤੇ ਅੱਜ ਇੱਧਰ ਦੀ ਸਾਈਡ ਤੇ ਮਤਲਬ ਵੀ ਕਾਫੀ ਜਿਹੜਾ ਪਾਣੀ ਡਾਊਨ ਹੋਇਆ ਵਾ, ਪਰ ਰਾਤ ਨੂੰ ਫੇਰ ਚੜ੍ਹਨਾ ਵਾ। ਤੇ ਅੱਜ ਦਿਖਣ ਲੱਗੇ ਥੋੜੇ ਥੋੜੇ ਕਮਾਦ, ਵੇਖੋ, ਥੋੜੇ ਥੋੜੇ ਅੱਜ ਦਿਖਣ ਲੱਗੇ, ਵੇਖੋ ਕਿੱਦਾਂ ਦੇ ਹੋ ਗਏ। ਪਰ ਉੱਪਰੋਂ ਦੀ ਇਹਨਾਂ ਦੇ ਉੱਤੋਂ ਦੀ ਪਾਣੀ ਲੰਘਦਾ ਜਦੋਂ ਵੱਧ ਜਾਂਦਾ। ਉਹ ਤੁਸੀਂ ਤੇ ਸੜਕ ਪੁੱਟ ਦਿੱਤੀ, ਟੋਇਆ ਪੈ ਗਿਆ ਸੜਕ 'ਚ। ਸੜਕ ਤੋੜਤੀ ਆ ਵੇਖੋ ਇਹਨੇ। ਪਹਿਲਾਂ ਪੂਰ ਲੋ ਟੋਇਆ। ਤੇ ਆਹ ਵੇਖੋ, ਆਹ ਵੇਖੋ ਸੱਪ, ਇੱਟਾਂ 'ਚ ਸੱਪ ਵੜ ਗਿਆ। ਇਹ ਆਹ ਵੇਖੋ। ਮੈਂ ਕਿਹਾ ਬੜੀਆਂ ਜੀਭਾਂ ਮਾਰਨ ਡਿਆ ਈ ਓ। ਲਓ ਜੀ, ਸ਼ਾਮਾਂ ਦੇ 5 ਵੱਜ ਗਏ ਨੇ ਤੇ ਸ਼ਾਮਾਂ ਦੀ ਚਾਹ ਦੀ ਤਿਆਰੀ ਹੋ ਗਈ ਆ, ਚਾਹ ਧਰਤੀ।
ਲਓ ਜੀ, ਅਸੀਂ ਗਏ ਸੀ ਗੁਰਦੁਆਰਾ ਸਾਹਿਬ ਤੋਂ, ਹੁਣ ਹਨੇਰਾ ਹੋ ਗਿਆ। ਇੱਥੇ ਲੰਗਰ ਦੀ ਸੇਵਾ ਚੱਲਦੀ ਪਈ ਸੰਗਤਾਂ ਲਈ ਤੇ ਇਸ ਬਲੌਗ ਦਾ ਇੱਥੇ ਐਂਡ ਕਰਦੇ ਹਾਂ।